ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਅਹਿਮ ਖਬਰ Diljit Dosanjh ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Diljit Dosanjh ਨੇ ਕੁਝ ਦਿਨ ਪਹਿਲਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਅਨਾਉਂਸ ਕੀਤਾ ਸੀ ਕਿ ਸਾਡੀ ਜਿਹੜੀ ਫਿਲਮ ਹੈ Punjab ninety five, ਉਹ ਜਲਦੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਫਿਲਮ ਹੈ ਉਸ ਦਾ ਟੀਜ਼ਰ ਲਾਂਚ ਕੀਤਾ ਔਰ ਫਿਲਮ ਦੀ ਰਿਲੀਜ਼ਿੰਗ ਡੇਟ ਵੀ ਨਾਲ ਦੀ ਨਾਲ ਸਾਂਝੀ ਕੀਤੀ। ਫਿਲਮ ਦੀ ਜੋ ਰਿਲੀਜ਼ਿੰਗ ਡੇਟ ਸੀ ਉਹ ਸੱਤ ਫਰਵਰੀ ਸੀ, ਪਰ ਹੁਣ Diljit Dosanjh ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਅਨਾਉਂਸ ਕੀਤਾ ਹੈ ਕਿ ਇਹ ਜਿਹੜੀ ਫਿਲਮ ਹੈ Punjab ninety five, ਇਹ ਰਿਲੀਜ਼ ਨਹੀਂ ਹੋਣ ਜਾ ਰਹੀ। ਉਹਨਾਂ ਨੇ ਲਿਖਿਆ ਹੈ ਕਿ ਸਾਨੂੰ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਫਿਲਮ Punjab ninety five ਸਾਡੇ ਵੱਸ ਤੋਂ ਬਾਹਰ ਦੇ ਹਾਲਾਤਾਂ ਕਾਰਨ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋ ਪਾ ਰਹੀ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਇਹ ਅਨਾਉਂਸ ਵੀ ਕੀਤਾ ਸੀਗਾ ਕਿ ਇਹ ਜਿਹੜੀ ਫਿਲਮ ਹੈ Punjab ninety five, ਇਹ ਫਿਲਮ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਜੇਕਰ ਭਾਰਤ ਦੇ ਵਿੱਚ ਰਿਲੀਜ਼ ਹੋਈ ਤਾਂ ਭਾਰਤ ਦੇ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਵੇਗੀ। ਪਰ ਹੁਣ Diljit Dosanjh ਨੇ ਇਹ ਅਨਾਉਂਸ ਕੀਤਾ ਕਿ Punjab ninety five ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਣ ਜਾ ਰਹੀ। ਕਿਤੇ ਵੀ ਇਹ ਫਿਲਮ ਨਾ ਫਿਰ ਨੈਟਫਲਿਕਸ ਤੇ ਨਾ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਕਿਤੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਣ ਜਾ ਰਹੀ। ਸੋ ਇੱਕ ਵੱਡੀ ਖਬਰ Diljit Dosanjh ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ Punjab ninety five most awaited film ਸੀ Diljit Dosanjh ਦੀ, ਬਹੁਤ ਲੋਕਾਂ ਨੇ ਇੰਤਜ਼ਾਰ ਕੀਤਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਇੱਕ ਸੌ ਵੀਹ ਕੱਟ ਵੀ ਲਾਏ ਗਏ ਸਨ ਇਸ ਫਿਲਮ ਦੇ ਵਿੱਚ, ਤੇ ਹੁਣ ਇਹ ਅਨਾਉਂਸ ਕੀਤਾ Diljit Dosanjh ਨੇ ਕਿ ਇਹ ਜਿਹੜੀ ਫਿਲਮ ਹੈ Punjab ninety five ਸੱਤ ਫਰਵਰੀ ਨੂੰ ਨਹੀਂ ਰਿਲੀਜ਼ ਹੋਣ ਜਾ ਰਹੀ। ਸੋ ਅਗਲੀ ਜਿਹੜੀ ਜਾਣਕਾਰੀ ਆ, ਜਿੱਦਾਂ ਹੀ Diljit Dosanjh ਕੁਝ ਅਨਾਉਂਸ ਕਰਦੇ ਨੇ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਅਹਿਮ ਖਬਰ Diljit Dosanjh ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Diljit Dosanjh ਨੇ ਕੁਝ ਦਿਨ ਪਹਿਲਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਅਨਾਉਂਸ ਕੀਤਾ ਸੀ ਕਿ ਸਾਡੀ ਜਿਹੜੀ ਫਿਲਮ ਹੈ Punjab ninety five, ਉਹ ਜਲਦੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਫਿਲਮ ਹੈ ਉਸ ਦਾ ਟੀਜ਼ਰ ਲਾਂਚ ਕੀਤਾ ਔਰ ਫਿਲਮ ਦੀ ਰਿਲੀਜ਼ਿੰਗ ਡੇਟ ਵੀ ਨਾਲ ਦੀ ਨਾਲ ਸਾਂਝੀ ਕੀਤੀ। ਫਿਲਮ ਦੀ ਜੋ ਰਿਲੀਜ਼ਿੰਗ ਡੇਟ ਸੀ ਉਹ ਸੱਤ ਫਰਵਰੀ ਸੀ, ਪਰ ਹੁਣ Diljit Dosanjh ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਅਨਾਉਂਸ ਕੀਤਾ ਕਿ ਇਹ ਜਿਹੜੀ ਫਿਲਮ ਹੈ Punjab ninety five, ਇਹ ਰਿਲੀਜ਼ ਨਹੀਂ ਹੋਣ ਜਾ ਰਹੀ। ਉਹਨਾਂ ਨੇ ਲਿਖਿਆ ਹੈ ਕਿ ਸਾਨੂੰ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਫਿਲਮ Punjab ninety five ਸਾਡੇ ਵੱਸ ਤੋਂ ਬਾਹਰ ਦੇ ਹਾਲਾਤਾਂ ਕਾਰਨ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋ ਪਾ ਰਹੀ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਇਹ ਅਨਾਉਂਸ ਵੀ ਕੀਤਾ ਸੀਗਾ ਕਿ ਇਹ ਜਿਹੜੀ ਫਿਲਮ ਹੈ Punjab ninety five, ਇਹ ਫਿਲਮ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਜੇਕਰ ਭਾਰਤ ਦੇ ਵਿੱਚ ਰਿਲੀਜ਼ ਹੋਈ ਤਾਂ ਭਾਰਤ ਦੇ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਵੇਗੀ। ਪਰ ਹੁਣ Diljit Dosanjh ਨੇ ਇਹ ਅਨਾਉਂਸ ਕੀਤਾ ਕਿ Punjab ninety five ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਣ ਜਾ ਰਹੀ। ਕਿਤੇ ਵੀ ਇਹ ਫਿਲਮ ਨਾ ਫਿਰ ਨੈਟਫਲਿਕਸ ਤੇ, ਨਾ ਕਿਸੇ ਵੀ ਸਿਨੇਮਾ ਘਰ ਦੇ ਵਿੱਚ, ਕਿਤੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਣ ਜਾ ਰਹੀ। ਸੋ ਇੱਕ ਵੱਡੀ ਖਬਰ Diljit Dosanjh ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ Punjab ninety five most awaited film ਸੀ Diljit Dosanjh ਦੀ, ਬਹੁਤ ਲੋਕਾਂ ਨੇ ਇੰਤਜ਼ਾਰ ਕੀਤਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਇੱਕ ਸੌ ਵੀਹ ਕੱਟ ਵੀ ਲਾਏ ਗਏ ਸਨ ਇਸ ਫਿਲਮ ਦੇ ਵਿੱਚ, ਤੇ ਹੁਣ ਇਹ ਅਨਾਉਂਸ ਕੀਤਾ Diljit Dosanjh ਨੇ ਕਿ ਇਹ ਜਿਹੜੀ ਫਿਲਮ ਹੈ Punjab ninety five ਸੱਤ ਫਰਵਰੀ ਨੂੰ ਨਹੀਂ ਰਿਲੀਜ਼ ਹੋਣ ਜਾ ਰਹੀ। ਸੋ ਅਗਲੀ ਜਿਹੜੀ ਜਾਣਕਾਰੀ ਆ, ਜਿੱਦਾਂ ਹੀ Diljit Dosanjh ਕੁਝ ਅਨਾਉਂਸ ਕਰਦੇ ਨੇ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।